ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਦੀ ਕੀ ਫਤਿਹ ਸਾਰੇ ਨਗਰ ਨਿਵਾਸੀਆਂ ਨੂੰ ਆਮ ਅਤੇ ਖਾਸ ਨੂੰ ਸੂਚਿਤ ਕੀਤਾ ਜਾਂਦਾ ਕਿ ਪਾਣੀ ਦਾ ਪੱਧਰ ਦਰਿਆ 'ਚ ਬਹੁਤ ਤੇਜ਼ੀ ਨਾਲ ਵਧ ਰਿਹਾ ਤੇ ਸਾਰੇ ਹਾਈ ਅਲਰਟ ਤੇ ਰਹੋ ਆਪੋ ਆਪਣਾ ਮਾਲ ਡੰਗਰ ਦੇ ਹੱਕ 'ਚ ਖੜੋ ਤੇ ਸਾਰੇ ਜਣੇ ਹਾਈ ਅਲਰਟ ਤੇ ਰਹੋ ਅੱਜ ਤੁਹਾਨੂੰ ਇਹ 11000 ਦੀ ਅਹਿਮੀਅਤ ਸਮਝ ਆਏਗੀ ਕਿ 11000 ਕੀ ਚੀਜ਼ ਹੈ ਇਹ ਜੋ 11000 ਪੁਆਇੰਟ ਹੈ ਇਹ ਦੇਖੋ ਜੇ ਪਾਣੀ ਦੀ ਟੱਕਰ ਆ ਸਾਹਮਣੇ ਪਾਣੀ ਹੁੰਦਾ ਉਹਨੂੰ ਮੋੜਦਾ ਤਾਂ 11000 ਮੋੜਦਾ ਪਾਣੀ ਸਿੱਧਾ ਆਣ ਕੇ ਇਹਦੇ ਨਾਲ ਵਜਦਾ ਜੇ 11000 ਟੱਟ ਗਿਆ ਤੇ ਸਮਝ ਲਓ ਵੀ ਸਾਡੇ ਪਿੰਡ ਨੂੰ ਬਹੁਤ ਜ਼ਿਆਦਾ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੁਣ ਪਾਣੀ ਦਾ ਪੱਧਰ 11000 ਦੇ ਲਗਭਗ ਬਰਾਬਰ ਸਮਤਲ ਬਹਿ ਰਿਹਾ ਪਾਣੀ ਇਹ ਦੇਖੋ ਹੌਲੀ ਹੌਲੀ ਪਾਣੀ ਆ ਰਾਹ ਦੇ ਉੱਪਰ ਆ ਗਿਆ ਤੇ ਰੱਬ ਨਾ ਕਰੇ ਜੇ ਹੋਰ ਜ਼ਿਆਦਾ ਪਿੱਛੇ ਬਰਸਾਤ ਹੋਈ ਤੇ ਪਾਣੀ ਤੁਸੀ ਨੂੰ ਪੂਰਾ ਖਤਰਾ ਹੈ ਤੁਸੀ ਟੁੱਟ ਸਕਦੀ ਹੈ ਸੋ ਇਸ ਲਈ ਆਪਣੇ ਮਾਲ ਡੰਗਰ ਦੇ ਫਿਰ ਆਖੀ ਕਰੋ ਤੇ ਹਾਈ ਅਲਰਟ ਤੇ ਰਹੋ ਜੋ ਜੋ ਜ਼ਰੂਰੀ ਸਮਾਨ ਆ ਉਹ ਆਪਣੀਆਂ ਵਸਤਾਂ ਜਿਹੜੀਆਂ ਸੰਭਲੋ ਫਿਲਹਾਲ ਤੇ ਹਜੇ ਤੱਕ ਤੇ ਠੀਕ ਹੈ ਇਹ ਪਾਣੀ ਦੇ ਵਹਾਅ ਤੇ ਤੁਹਾਨੂੰ ਪਤਾ ਚੱਲ ਰਿਹਾ ਵੀ 11000 ਕੀ ਚੀਜ਼ ਹੈ ਇਹਦਾ ਤੇ ਸਾਨੂੰ ਕੋਟਨ ਕੋਟ ਧੰਨਵਾਦ ਕਰਨਾ ਚਾਹੀਦਾ ਇਹਦੀ ਰਾਖੀ ਲਈ ਖੜਨਾ ਵੀ ਚਾਹੀਦਾ ਦੇਖੋ ਜੀ ਮੈਂ ਜਦੋਂ ਮੈਨੂੰ ਪਤਾ ਲੱਗਾ ਕਿ ਪਾਣੀ ਦਾ ਸਥਿਰ ਉੱਚਾ ਹੋ ਰਹਿ ਰਿਹਾ ਮੈਨੂੰ ਪ੍ਰਸ਼ਾਸਨ ਵੱਲੋਂ ਹੀ ਇਹ ਚੀਜ਼ ਦਾ ਸੰਕੇਤ ਆਇਆ ਸੀਗਾ ਕਿ ਪਾਣੀ ਦਾ ਲੈਵਲ ਵੱਧ ਸਕਦਾ ਥੋੜਾ ਬਹੁਤ ਅੱਜ ਔਰ ਪ੍ਰਸ਼ਾਸਨ ਆਪਣੀ ਪੂਰੀ ਤਿਆਰੀ ਦੇ ਵਿੱਚ ਹੈਗਾ ਇਸ ਵਕਤ ਨਾਲ ਉਹਨਾਂ ਨੇ ਮਿੱਟੀ ਦਾ ਪ੍ਰਬੰਧਨ ਨਾ ਬੋਰੀਆਂ ਦਾ ਸਾਰਾ ਕੁਝ ਅਰੇਂਜ ਕਰਕੇ ਰੱਖਿਆ ਹੈ ਜੇ ਇਨ ਕੇਸ ਜੇ ਇੰਦਾ ਦੀ ਸਿਚੁਏਸ਼ਨ ਬਣਦੀ ਆ ਤੇ ਆਪਾਂ ਮੈਂ ਇਸ ਮੌਕੇ ਤੇ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦਾ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਵਾ ਕਿ ਇੱਥੇ ਆਣ ਕੇ ਆਪਾਂ ਸਿਆਸੀ ਰੋਟੀਆਂ ਨਾ ਸਿਕੀਏ ਜੇ ਸਮਾਂ ਇੰਦਾ ਦਾ ਬਹੰਦਾ ਵਾ ਸਮਾਜ ਸੇਵੀ ਤੇ ਪ੍ਰਸ਼ਾਸਨ ਆਪਾਂ ਰਲ ਕੇ ਤੇ ਪ੍ਰੋਬਲਮ ਨੂੰ ਪਾ ਹੱਲ ਕਰੀਏ ਕਿ ਨਾਕ ਇੱਥੇ ਆਣ ਕੇ ਇੱਕ ਦੂਜੇ ਦੇ ਅਸੀਂ ਗਲਤ ਬਿਆਨ ਬਿਆਜੀ ਕਰੀਏ ਜਾਂ ਸਿਆਸੀਆਂ ਰੋਟੀਆਂ ਸੇਕੀ ਆਪਣੇ ਧੜੇ ਵਾਸਤੇ ਸਿਚੁਏਸ਼ਨ ਦੇ ਵਿੱਚ ਨਾ ਤੇ ਖਾੜਨ ਕਿਸੇ ਦੀ ਪਾਰਟੀ ਦੇਖਣੀ ਹੈ ਕੋਈ ਤੇ ਨਾ ਕੁਝ ਹੋਰ ਦੇਖਣਾ ਜੇ ਗਰੀਬ ਲੋਕ ਮਾਰੇ ਜਾਂਦੇ ਆ ਤੇ ਆਫਰ ਜੇ ਗਰੀਬ ਲੋਕਾਂ ਨੇ ਚੱਲਣੀ ਆ ਤੇ ਮੈਂ ਸਾਰਿਆਂ ਨੂੰ ਫੇਰ ਅਪੀਲ ਇੱਕ ਗੱਲ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਨਾਲ ਕਿ ਆਪਾਂ ਸਿਆਸੀ ਰੋਟੀਆਂ ਸੇਕਣ ਦੀ ਬਜਾਏ ਸਮਾਜ ਸੇਵੀ ਪ੍ਰਸ਼ਾਸਨ ਆਪਾਂ ਰਲ ਕੇ ਫਲਾ ਮਾਰੀ ਨਾ ਕੇ ਆਪਣੀ ਬੱਲੇ ਬੱਲੇ ਕਰਾਉਣ ਚ ਪਈ ਹੈ ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀ ਕਿ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027